ਕਹਿੰਦਾ ਕੀ ਕਰਨੀ ਆ ਕੋਠੀਆਂ ਕਾਰਾਂ ਮਿੱਤਰੋ, ਜਿੱਥੇ ਕਰੋੜਪਤੀ ਵੀ ਹੱਥ ਖੜੇ ਕਰ ਜਾਂਦੇ। ਉਹ ਪ੍ਰਿੰਸ ਵੇਖ ਹੁਸ਼ਿਆਰਪੁਰੀਏ ਨੇ ਉੱਥੇ ਮਾਰਾਂ ਮਾਰੀਆਂ ਮਿੱਤਰੋ। ਓਏ ਅਸੀਂ ਨੀ ਚੱਲਦੇ ਸਰਕਾਰਾਂ ਨਾਲ, ਉਹ ਸਰਕਾਰਾਂ ਚੱਲਦੀਆਂ ਸਾਡੇ ਸਿਰਾਂ ਦੇ ਉੱਤੇ ਸਰਕਾਰਾਂ ਮਿੱਤਰੋ। ਉਹ ਜਿੱਥੇ ਉਹ ਖੜ ਜਾਈਏ ਉੱਥੇ ਮਾਰ ਦਈਏ ਲਲਕਾਰੇ। ਓਏ ਦੁਸ਼ਮਣ ਆ ਜਾਵੇ ਅੱਗੇ ਤਾਂ ਭਾਰਤ ਦੇ ਖਿਲਾਰੇ ਆ। ਓਏ ਇਹਨਾਂ ਨੂੰ ਨਵੀਂ ਖੰਨੀ ਨਾ ਸਮਝ ਲਈ ਇਹ ਮੇਰੇ ਵੱਡੇ ਜਾਂ ਛੋਟੇ ਆ। ਓਏ ਪ੍ਰਿੰਸ ਵੇਖ ਹੁਸ਼ਿਆਰਪੁਰੀਏ ਦੇ ਦਿਲ ਦੇ ਟੋਟੇ ਆ। ਓਏ ਅੱਜ ਨਹੀਂ ਕੋਈ ਸਾਡੇ ਨਾਲ ਅੜ ਸਕਦਾ, ਜਿੱਥੇ ਅੜ ਜਾਈਏ ਉੱਥੇ ਖੜ ਜਾਈਦਾ। ਆ ਜਾਣ ਜਿੱਦਾਂ ਦੇ ਮਰਜ਼ੀ ਤੂਫਾਨ, ਉਹਨਾਂ ਦੇ ਨਾਲ ਯਾਰਾ ਲੜ ਜਾਈਦਾ। ਓ ਯਾਰਾਂ ਨਾਲ ਹੁੰਦੀਆਂ ਏ ਬਹਾਰਾਂ ਮਿੱਤਰੋ, ਓ ਕੀ ਕਰਨੀਆਂ ਯਾਰਾਂ ਅਸੀਂ ਕੋਠੀਆਂ ਕਾਰਾਂ ਮਿੱਤਰੋ। ਉਹ ਨਾ ਤੋਲਿਆ ਤਨ ਤੇ ਨਾ ਜੋੜੀ ਦੌਲਤ, ਇਹੀ ਮੇਰੀਆਂ ਐਫਡੀਆਂ ਤੇ ਇਹੀ ਮੇਰੀਆਂ ਫਰਦਾਂ ਨੇ। ਜਿਨ੍ਹਾਂ ਦੇ ਵੱਲ ਮਰਜ਼ੀ ਦੇਖ ਲਈ, ਇਹਨਾਂ ਦੇ ਨਾਲ ਸਾਡੀਆਂ ਇੱਕ ਦੂਜੇ ਦੇ ਦਿਲ ਦੀਆਂ ਖਬਰਾਂ ਨੇ। ਉਹ ਜਦ ਤੱਕ ਜੀਂਦੇ ਰਹਾਂਗੇ ਏਦਾਂ ਹੀ ਪਿਆਰ ਕਰਾਂਗੇ, ਯਾਰਾਂ ਦੀ ਵਿੱਚ ਖਬਰਾਂ ਨੇ। ਓ ਯਾਰ ਯਾਰਾਂ ਨੇ ਯਾਰੀਆਂ ਕਮਾਈਆਂ ਹੋਈਆਂ ਨੇ। ਉਹ ਜਿੱਥੇ ਆ ਕੇ ਲੋਕੀ ਬੱਸ ਕਰ ਜਾਂਦੇ, ਉੱਥੋਂ ਅਸੀਂ ਗੱਡੀਆਂ ਉੱਤੇ ਨੂੰ ਚੜਾਈਆਂ। ਉਹ ਪ੍ਰਿੰਸ ਵੇਖ ਹੁਸ਼ਿਆਰਪੁਰੀ ਨੇ ਯਾਰੀਆਂ ਤਾਂ ਕਮਾਈਆਂ ਹੋਈਆਂ ਨੇ।
ਓਏ ਚਲੋ।